ਓਏ ਬੱਲਿਓ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਠੀਕ ਠਾਕ ਹੋ? ਕਹਿੰਦੇ ਜੱਟਾਂ ਨੂੰ ਬਿਜ਼ਨਸ ਨਹੀਂ ਕਰਨਾ ਆਉਂਦਾ। ਬਿਜ਼ਨਸ ਤਾਂ ਬਈ ਅਸੀਂ ਮਾਰਵਾੜੀਆਂ ਨੂੰ ਪੜ੍ਹਨੇ ਪਾ ਦਈਏ। ਬਿਨਾਂ ਪ੍ਰਮੋਸ਼ਨ ਤੋਂ 20,000, ਹਲੇ ਤਾਂ ਫਿਜ਼ੀਕਲ ਦਾ ਡਿੱਗ ਰਿਹਾ ਬਿਨਾਂ ਪ੍ਰਮੋਸ਼ਨ ਤੋਂ। ਜੇ ਪ੍ਰਮੋਸ਼ਨ ਹੋਊ ਤਾਂ ਦਿਨ ਦਾ ਹੁਣ 20,000 ਆ, ਇਹਨੂੰ 10 ਗੁਣਾ ਕਰ ਲਓ, ਦਿਹਾੜੀ ਦਾ 2-2 ਲੱਖ ਡਾਲਰ ਬਣਿਆ ਕਰੂ। 4 ਘੰਟਿਆਂ ਲਈ ਔਨ ਕੀਤਾ ਸੀ ਡਿਜੀਟਲ ਕੋਇਨ ਤੇ ਲੱਖ ਡਾਲਰ ਬਣਿਆ 4 ਘੰਟਿਆਂ 'ਚ, ਲੱਖ ਡਾਲਰ। ਕਹਿੰਦੇ ਜੱਟਾਂ ਨੂੰ ਬਿਜ਼ਨਸ ਨਹੀਂ ਆਉਂਦਾ ਕਰਨਾ। ਅਸੀਂ ਤਾਂ ਪਾ ਦਈਏ ਪੜ੍ਹਨੇ, ਚਿੜੀਆਂ ਦਾ ਦੁੱਧ ਕਿਉਂ ਨਾ ਚੋ ਲਿਆਈਏ। ਇਹਨੂੰ ਹੁਣ ਦਿਖਾਵਾਂਗੇ ਪਰਮਾਰ ਪਰਮੂਰ ਜਿਹੇ ਜਿਹੜੇ ਕਹਿੰਦੇ ਸੀ ਲੈ ਕੇ ਭੱਜ ਜਾਣਗੇ ਪੈਸੇ। ਸਾਲਿਆ ਇੱਕ ਇੱਕ ਪੰਜੀ ਅਸੀਂ ਵਿਧਵਾ ਕਲੋਨੀ, ਸਾਡੇ ਸਿਕਲੀਗਰ ਸਿੱਖ, ਹਰੇਕ ਜ਼ਿਲ੍ਹੇ 'ਚ 10-10, 20-20 ਹਜ਼ਾਰ ਨੌਕਰੀ ਦਿਓ। ਇਹ ਪੈਸਾ ਕੌਮ ਤੇ ਲਾਉ, ਲੋਕਾਂ ਨੂੰ ਉਹਨਾਂ ਦੇ ਪੈਰਾਂ ਤੇ ਖੜ੍ਹਾ ਕਰਨ ਵਾਸਤੇ। ਕਿਵੇਂ? ਰਕਸ਼ਾ ਲੈਣਾ, ਚਲਾਓ ਰਕਸ਼ਾ, ਤੁਹਾਨੂੰ ਫ੍ਰੀ ਰਕਸ਼ਾ। ਜਾਇਦਾਦ ਸਾਡੀ ਆ, ਪਰ ਚਲਾਓ, ਪੈਸਾ ਕਮਾਓ, ਆਪਦਾ ਘਰ ਚਲਾਓ। ਕੋਈ ਉਹਦੀ ਕਿਸ਼ਤ ਨਹੀਂ, ਕੁਛ ਨਹੀਂ। ਖਰਾਬ ਹੋ ਗਿਆ, ਐਕਸੀਡੈਂਟ ਹੋ ਗਿਆ, ਸਾਨੂੰ ਫੜਾ ਦਿਓ, ਸੰਭਾਲ ਦਿਓ, ਅਸੀਂ ਆਪਦਾ ਕਬਾੜ 'ਚ ਵੇਚ ਦਿਆਂਗੇ। ਦੁਕਾਨ ਪਾਉਣੀ ਆ, ਸੌਦਾ ਪਾ ਕੇ ਦੁਕਾਨ ਦੇ ਦਿਆਂਗੇ, ਉਸ ਤੋਂ ਬਾਅਦ ਚਲਾਉਣੀ ਤੁਹਾਡੀ ਜ਼ਿੰਮੇਵਾਰੀ। ਠੀਕ ਹੈ ਜੀ, ਉਹਦੀ ਲੀਜ਼ ਸਾਡੇ ਨਾਂ ਹੋਊਗੀ। ਕੋਈ ਮੱਝ ਲੈਣੀ ਆ, ਉਹ ਸਾਡੀ ਹੋਊ, ਦੁੱਧ ਉਹਦਾ ਚੋਵੋ, ਵੇਚੋ, ਕੋਈ ਵਿਆਜ ਨਹੀਂ ਕਿਸੇ ਨੂੰ। ਬਿਨਾਂ ਵਿਆਜ ਤੁਹਾਨੂੰ ਲੋਨ ਮਿਲੂਗਾ, ਬਿਨਾਂ ਕਿਸੇ ਕੋਲੈਟਰਲ ਤੋਂ। ਕੋਈ ਗਾਰੰਟੀ ਦੇਣ ਦੀ ਲੋੜ ਨਹੀਂ, ਕੋਈ ਇਨਕਮ ਦਿਖਾਉਣ ਦੀ ਲੋੜ ਨਹੀਂ। ਦੱਸੋ ਕਿਹੜੀ ਬੈਂਕ ਤੁਹਾਨੂੰ ਲੋਨ ਨਹੀਂ ਦਿੰਦੀ? ਜੱਟ ਦੇਊਗਾ ਲੋਨ। ਜਿੰਨਾ ਪੈਸਾ ਬਣੂ ਉਹ ਸਿੱਖ ਕੌਮ, ਪੰਜਾਬੀ, ਹਿੰਦੂ, ਸਿੱਖ, ਮੁਸਲਮਾਨ, ਕ੍ਰਿਸਚਨ ਕੋਈ ਹੋਵੇ, ਪਰ ਪੰਜਾਬੀ ਹੋਵੇ, ਉਹਦਾ ਹੋਵੇ ਆਧਾਰ ਕਾਰਡ ਤੇ ਵੀ ਮੈਂ ਪੰਜਾਬ ਦਾ, ਪੰਜਾਬ ਵਾਸਤੇ ਮੈਂ ਗੱਲ ਕਰ ਰਿਹਾ। ਦਿੱਲੀ ਦੀ ਸਿਰਫ ਵਿਧਵਾ ਕਲੋਨੀ, ਉਹ ਸਾਡੇ ਨੇ। ਆ ਬਣਾ ਕੇ ਫਿਲਮਾਂ ਦਲਜੀਤ ਵਰਗੇ ਜਾਂ ਹੋਰ ਲਟਰੇ ਫਟਰੇ, ਕਦੇ ਕਿਸੇ ਡਾਇਰੈਕਟਰ ਪ੍ਰੋਡਿਊਸਰ ਨੇ ਕਿਹਾ ਜਾ ਕੇ ਵੀ ਲਓ ਅਸੀਂ ਦੋ ਪਰਿਵਾਰਾਂ ਦੀ ਬਾਂਹ ਫੜਦੇ ਹਾਂ? ਬਣਾ ਬਣਾ ਪੈਸੇ ਬਹਿ ਗਏ। ਆਹ ਪੰਥ ਦੇ ਵੱਡੇ ਜਥੇਦਾਰ ਬਣੇ ਫਿਰਦੇ ਲਾ ਕੇ ਬਦਾਮ ਰੋਗਨ ਦਾੜ੍ਹਿਆਂ ਨੂੰ, ਚੰਦੂਮਾਜਰੇ ਵਰਗੇ, ਸੁਖਬੀਰ ਵਰਗੇ। ਅਸੀਂ ਪੰਥ ਸਾਡਾ, ਅਸੀਂ ਅਕਾਲੀ ਦਲ ਅਸਲੀ ਆ। ਮਜੀਠੀਆ ਵਰਗੇ ਵੇਚ ਕੇ ਡਰੱਗ ਸਾਰੇ ਲੋਕਾਂ ਦੀਆਂ ਨਸਾਂ 'ਚ ਭਰ ਕੇ ਡਰੱਗ, ਵਿੱਚੇ ਕਾਂਗਰਸੀ, ਵਿੱਚੇ ਅਕਾਲੀ, ਵਿੱਚੇ ਆਮ ਆਦਮੀ ਪਾਰਟੀ ਵਾਲੇ। ਆਹ ਕਤੀੜਾਂ 92 ਜਿਹੜੀਆਂ ਭੇਡਾਂ ਇਕੱਠੀਆਂ ਹੋਈਆਂ। ਕਦੇ ਕਿਸੇ ਨੇ ਕਿਹਾ ਵੀ ਲਓ ਆਹ ਤੁਹਾਡੇ ਪੁੱਤ ਨੂੰ ਅਸੀਂ ਬਿਨਾਂ ਪੈਸੇ ਤੋਂ, ਬਿਨਾਂ ਸਿਫਾਰਸ਼ ਤੋਂ ਨੌਕਰੀ ਲਵਾਤਾ, ਤੁਹਾਨੂੰ ਰੁਜ਼ਗਾਰ ਲਾਤਾ, KMCI ਦੁਬਾਰੇ ਖੜ੍ਹੀ ਕਰਾਂਗੇ, ਪੈਸੇ ਨਾਲ ਲੋਹਾ ਮਨਵਾ ਕੇ ਦਿਖਾ ਦਾਂਗੇ ਵੀ ਹਾਂ ਸਾਡੇ ਕੋਲੇ ਵੀ ਦਿਮਾਗ ਹੈਗੇ ਨੇ। ਕੱਲ੍ਹ ਨੂੰ ਪਰਮਾਤਮਾ ਚੱਕ ਲਵੇ ਉਹ ਵੱਖਰੀ ਗੱਲ ਆ, ਨਹੀਂ ਜਿੰਨਾ ਚਿਰ ਜਿਉਂਦੇ ਆ ਓਨਾ ਚਿਰ ਤਾਂ ਇਹਨਾਂ ਨੂੰ ਵਖਤ ਪਾ ਕੇ ਰੱਖਾਂਗੇ। ਅੱਧੇ ਦੇ ਤਾਂ ਵੀਡੀਓ ਕੱਢਾਂਗੇ ਹੁਣ, ਕਿਉਂ ਪਹਿਲਾਂ ਕੱਢ ਦਿੰਦੇ ਤਾਂ ਅਗਲਾ ਕਹਿੰਦਾ ਵੀ ਪੈਸੇ ਲੈ ਕੇ ਕੱਢਤੀ ਖਾਨੀ। ਪੈਸਾ ਬਣਾ ਕੇ ਅਮੀਰ ਹੋ ਕੇ ਹੁਣ ਦਿਖਾਵਾਂ ਵੀ ਆਹ ਕੱਢਤੀਆਂ, ਲਓ ਕਰ ਲਓ ਜਿਹੜਾ ਫੜ ਲਓ ਟੰਨਾ ਫੜਨਾ। ਤੋਮਰ ਦੀ ਕੁਰਸੀ ਆਪਾਂ ਖਾਧੀ, ਸਰਸੇ ਦੀ ਆਪਾਂ ਖਾਧੀ, ਚੀਫ ਮਿਨਿਸਟਰ ਦੀ। ਹੁਣ ਪੰਜਾਬ 'ਚ ਕਈਆਂ ਦੀ ਖਾਵਾਂਗੇ, ਕਈਆਂ ਦੇ ਥੱਲੋਂ ਕੁਰਸੀ ਖਿੱਚਾਂਗੇ। ਆਹ ਅਰਵਿੰਦ ਖੰਨਾ ਲੈ ਹਿੰਦੀ ਬੋਲੀ ਜਾਂਦਾ ਸੰਗਰੂਰ ਜ਼ਿਲ੍ਹੇ ਦਾ, ਆਪਦੀ ਜਾਨ 'ਚ ਮੈਂ MLA ਬਣਨਾ। ਬਈਏ ਦੀ ਸੱਟ ਸਾਲੀ ਕਤੀੜ, ਢੀਂਡਸੇ ਦੀ ਪੈਦਾਇਸ਼।
ਵਿੱਚ ਆਹ ਭਰਾਜ ਭਰੂਜ ਜੀ ਜਿਹੜੀ ਸਾਲੀ ਪਾਟਣ ਤੇ ਆਈ ਪਈ ਆ ਪੈਸੇ ਲੈ, ਇੱਕ ਉਹ ਜਿਹੜੀ ਬਲਜਿੰਦਰ ਕੌਰ ਜੀ, ਇੱਕ ਇਹ, ਇਹਨਾਂ ਦੇ ਦੋਨਾਂ ਦੇ ਘਿੱਲਾ ਫਿਰਨ ਵਾਲਾ, ਫੇਰ ਸੂਤ ਆਉਣਗੀਆਂ ਇਹ। ਮੈਂ ਤਾਂ ਐਂ ਬੋਲੂੰ, ਐਂ ਰਹੂੰ, ਮੰਨਣਾ ਮੰਨੋ, ਨਹੀਂ ਮੰਨਣਾ ਐਕਤੀ ਮਰਾਓ ਭੈਣ ਚ ਦਓ ਖੜ ਕੇ। ਤੁਸੀਂ ਇੰਡੀਆ ਲੈਣੀ ਆ, ਪੈਸਾ ਬਣਾਉਣਾ ਆਉਂਦਾ, ਸਾਡੇ ਦਿਮਾਗ ਹੈਗੇ ਨੇ। ਅੱਜ ਹੀ ਡੀਲ ਕਰਕੇ ਹਟਿਆ 1.2 ਮਿਲੀਅਨ ਦੀ। ਕਿਤੇ ਊਂ ਨਾ ਫੁੱਦੂ ਪੜਾਕਾ ਸੁਣ ਲਿਓ ਵੀ ਭੰਗ ਖਾ ਕੇ ਬੋਲਦੇ ਨੇ, ਖਾਨੀ ਉਹ ਕਰਦੇ ਨੇ। ਬੀਜਦੇ ਆ, ਵੇਚਦੇ ਆ, ਪੈਸਾ ਬਣਾਉਂਦੇ ਆ। ਕਦੇ ਨਹੀਂ ਲਾਇਆ ਸਰੀਰ ਨੂੰ, ਮੈਂ ਕਦੇ ਜੇਲ੍ਹਾਂ ਤੋਂ ਡਰਿਆ। ਆ ਬੈਠੇ ਆ, ਜਾਵਾਂਗੇ ਕੱਲ੍ਹ ਨੂੰ ਕੋਰਟ, ਹੋ ਜਾਂਗੇ ਪੇਸ਼, ਫੇਰ ਜ਼ਮਾਨਤ ਕਰਾ ਕੇ ਬਾਹਰ ਆ ਜਾਂਗੇ। ਕਿੱਡੀ ਗੱਲ ਹੈਗੀ, ਤੁਹਾਡੇ ਵਾਂਗੂ ਮੋਕ ਨਹੀਂ ਮਾਰਦੇ। ਤੇ ਪੈਸਾ ਬਣਾਉਣਾ, ਕੈਸ਼ ਖਰੀਦਣਾ ਕੋਇਨ, ਜਦੋਂ ਮਰਜ਼ੀ ਦੱਸੋ, ਵੇਚੋ ਦੁਬਾਰੇ ਇਨਵੋਇਸ ਤੇ ਆਪਦੇ ਪੈਸੇ ਲਓ ਅਕਾਊਂਟ 'ਚ। ਫੜ ਲੈ ਟਣਾ ਮੋਦੀ ਜਿਹਨੇ ਫੜਨਾ, ਕਹਿੰਦਾ ਲੈ ਲੈ ਟੈਕਸ 30%। ਇਹਨਾਂ ਨੇ ਨੋਟਬੰਦੀ ਲਾਈ ਜਾਣ ਕੇ ਉਦੋਂ ਪੈਸੇ ਬਣਾਉਣ ਨੂੰ। ਇਲੈਕਟ੍ਰੀਕਲ ਬੌਂਡ ਇਹਨਾਂ ਨੇ ਕੱਢੇ ਨਹੀਂ? ਇਹ ਚੋਰ ਨਹੀਂ ਸਾਲੇ, ਜਿਹੜੇ ਸਾਨੂੰ ਚੋਰ ਕਹਿੰਦੇ ਨੇ? ਇਹਨੂੰ ਪਿੱਛੇ ਪਰਮਾਰ ਵਰਗੇ ਨੂੰ ਕਹਿ ਵੀ ਇਹ ਤੇ ਬੋਲ ਖਾਂ ਕਿ ਮੋਦੀ ਚੋਰ ਆ, ਕਹਿ ਖਾਂ, ਜਾਂ ਅਰਵਿੰਦ ਖੰਨੇ ਨੂੰ ਕਹੋ ਕਿ ਕਹਿ ਕੇ ਦਿਖਾ ਇੱਕ ਵਾਰੀ ਮੋਦੀ ਚੋਰ ਆ। ਅਸੀਂ ਤਾਂ ਉਹ ਲਾ ਰੱਖਿਆ ਬੋਰਡ ਫਾਰਮ ਤੇ, ਮੋਦੀ ਚੋਰ ਹੈ। ਕੌਂਸਲੇਟ ਦੇ ਡੰਡਾ ਦੇ ਕੇ ਰੱਖਿਆ ਪੂਰਾ ਜੱਟ ਨੇ। ਗੱਲ ਨਹੀਂ ਬਾਤ ਨਹੀਂ, ਕਤੀੜਾਂ ਸਾਲੀਆਂ।